ਮਾਡਲ थाना शाहकोट ਦੀ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਵਿਸ਼ੇਸ਼ ਮੁਹਿੰਮ ਤੇ ਤੁੰਕਾਰ ਸਿੰਘ ਬਰਾੜ ਡੀਐਸਪੀ शाहकोट ਦੀ ਅਗਵਾਈ ਅਤੇ ਇੰਸਪੈਕਟਰ ਬਲਵਿੰਦਰ ਸਿੰਘ ਪੁੱਲਰ ਐਸਐਚਓ शाहकोट ਦੀ ਦੇਖਰੇਖ ਪੁਲਿਸ ਟੀਮ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਚੋਰੀ ਛੁδα 6 ਮੋਟਰਸਾਈਕਲ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦਿਆ ਡੀਐਸਪੀ ਸ਼ਾਹਕੋਟ ਓਮਕਾਰ ਸਿੰਘ ਬਰਾੜ ਨੇ ਦੱਸਿਆ ਕਿ ਮਿਤੀ 20 ਜੁਲਾਈ 2025 ਨੂੰ ਸ਼ੌਕਤ ਅਲੀ ਉਰਫ ਸ਼ੌਂਕੀ ਪੁੱਤਰ ਮੁਹੰਮਦ ਸਦੀਕ ਵਾਸੀ ਪਿੰਡ ਰੇਲਵਾ ਸ਼ਾਹਕੋਟ ਵੱਲੋਂ ਐਸਐਚਓ ਸ਼ਾਹਕੋਟ ਨੂੰ ਮੋਟਰਸਾਈਕਲ ਚੋਰੀ ਹੋਣ ਸੰਬੰਧੀ ਇੱਕ ਦਰਖਾਸਤ ਦਿੱਤੀ ਗਈ ਸੀ ਇਸ ਦੇ ਨਾਲ ਹੀ ਇੱਕ ਮੋਟਰਸਾਈਕਲ ਚੋਰੀ ਕਰਨ ਦੀ ਵੀਡੀਓ ਵੀ ਵਾਇਰਲ ਹੋਈ ਸੀ ਜਿਸ ਤੇ ਐਸ ਐਚ ਉਹ ਇੰਸਪੈਕਟਰ ਬਲਵਿੰਦਰ ਸਿੰਘ ਪੁੱਲਰ थाना ਸ਼ਾਹਕੋਟ ਨੇ ਤੁਰੰਤ ਕਾਰਵਾਈ ਕਰਦਿਆਂ ਮੁਕੱਦਮਾ ਨੰਬਰ 169 ਮਿਤੀ 20 ਜੁਲਾਈ 2025 ਜ਼ੁਰਮ 303 2B ਐਨ ਐਸ थाना ਸ਼ਾਹਕੋਟ ਵਿਖੇ ਦਰਜ ਕਰਕੇ ਵਕ ਵਕ ਟੀਮ ਬਣਾ ਕੇ ਚੋਰਾ ਦੀ ਪਾਲ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਪੁਲਿਸ ਟੀਮ ਵੱਲੋਂ ਕਾਰਵਾਈ ਕਰਦਿਆਂ ਹੋਇਆ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਿਨ੍ਹਾਂ ਦੀ ਪਛਾਣ ਕੁਵਿੰਦਰ ਸਿੰਘ ਉਰਫ ਕਾਲਾਪੁੱਤਰ ਸਾਧੂ ਸਿੰਘ ਵਾਸੀ ਪਿੰਡ ਲੋਹਾਰਾ ਖਾਣਾ ਕੋਟੀ ਸੇ ਖੰਡ ਜਿਲ੍ਹਾ ਮੋਗਾ ਅਤੇ ਹਰਜਿੰਦਰ ਸਿੰਘ ਉਰਫ ਜਿੰਦਾ ਪੁੱਤਰ ਦਰਸ਼ਨ ਸਿੰਘ ਵਾਸੀ ਪਿੰਡ ਜਨੇਰ ਖਾਣਾ ਕੋਟੀ ਸੇ ਖੰਡ ਜਿਲ੍ਹਾ ਮੋਗਾ ਵੱਜੋਂ ਹੋਈ ਹੈ। ਪੁਲਿਸ ਦਸਿਆ ਕਿ ਇਹਨਾਂ ਵਿਅਕਤੀਆਂ ਪਾਸੋਂ ਵੱਖ-ਵੱਖ ਕੰਪਨੀਆਂ ਦੇ ਚੋਰੀ-ਸ਼ੁਦਾ 6 ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਜਿਨ੍ਹਾਂ ਵਿੱਚ 3 ਸਪਲੈਂਡਰ, 1 ਪੀ. ਵੀ. ਐਸ. ਸਪੋਰਟਰਸ, 1 ਬਜਾਜ ਕਵਾਸਾਕੀ, 1 ਬਜਾਜ ਪਲਾਟੀਨਾ ਸ਼ਾਮਲ ਹਨ। ਉਨ੍ਹਾਂ ਦਸਿਆ ਕਿ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਇਸ ਗਿਰੋਹ ਵਿੱਚ ਹੋਰ ਕਿੰਨੇ ਵਿਅਕਤੀ ਸ਼ਾਮਲ ਹਨ ਅਤੇ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਹਨ ਬਾਰੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਇਸ ਤੋਂ ਇਲਾਵਾ ਚੋਰੀशुदा ਬ੍ਰਾਹਮੜ ਮੋਟਰਸਾਈਕਲਾਂ ਦੇ ਅਸਲ ਮਾਲਕਾਂ ਦੀ ਤਸਦੀਕ ਕਰਕੇ ਉਹਨਾਂ ਨਾਲ ਵੀ رابطہ ਕੀਤਾ ਜਾ ਰਿਹਾ ਹੈ ਜਿਲ੍ਹਾ ਜਰੰਦੱਤ ਅਧਿਤੀ ਦੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਵਿਰਕ ਤੇ ਐਸਪੀ ਇਨਵੈਸਟੀਗੇਸ਼ਨ ਸਾਥ ਸਬ-ਡਿਵੀਜ਼ਨ ਰਾਜੀਵ ਵੱਲੋਂ ਜਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਸਕਤ ਬਿਆਨ ਸ਼ੁਰੂ ਕੀਤਾ ਹੋਇਆ ਇਸੇ ਲੜੀ ਦੇ ਤਹਿਤ थाना ਸ਼ਾਹਕੋਟ ਦੇ ਮੁਕੱਫਰ ਇੰਸਪੈਕਟਰ ਬਲਵਿੰਦਰ ਸਿੰਘ ਪੁੱਲਰ ਵੱਲੋਂ ਪਾਸ ਇੱਕ ਸ਼ੌਕਤਲੀ ਵਾਸੀ ਪੈਂਡਰੇਵਾਂਾ थाना ਸ਼ਾਹਕੋਟ ਨੇ ਕਮਪਲੇਂਟ ਕੀਤੀ ਸੀ ਕਿ ਉਹਦਾ ਇੱਕ ਮੋਟਰਸਾਈਕਲ ਜਿਹੜਾ ਹੈ ਕੋਈ ਨਾਮਰ ਲਖਤੀ ਚੋਰੀ ਕਰਕੇ ਲੈ ਗਿਆ ਪੁਲਿਸ ਨੇ ਇਸੇ ਕਮਪਲੇਂਟ 'ਤੇ ਤੁਰੰਤ ਮੁਕੱਦਮਾ ਦਰਜ ਜਿਹੜਾ ਹੈ 169 ਨੰਬਰ ਜਿਹੜਾ 27 25 ਦਰਜ ਕੀਤਾ ਗਿਆ ਮੁਕੱਦਮੇ ਦੀ ਗੰਇੰਤਾ ਨੂੰ ਦੇਖਦਿਆਂ ਹੋਇਆ ਅਧੌਨਿਕ ਟੰਗ ਤੇ ਰਿਕਣਾ ਤੋਤੀਸ਼ ਕਰਦੇ ਵਕਫਾ ਵਕਤੀਆਂ ਤਿਆਰ ਕੀਤਾ ਗਈਆਂ ਜਿਹਦੇ ਤਹਿਤ ਦੋ ਦੋਸ਼ੀ ਜਿਹੜੇ ਆ ਕੁਲਵਿੰਦਰ ਸਿੰਘ ਜਿਸਕਾਲਾ ਪੁੱਤਰ ਸਾਧੂ ਸਿੰਘ ਵਾਸੀ ਪਿੰਡ ਲੋਹਾਰਾ ਅਤੇ ਹਰਜਿੰਦਰ ਸਿੰਘ ਜਿਸਿੰਦਾ ਪੁੱਤਰ ਦਰਸ਼ਨ ਸਿੰਘ ਵਾਸੀ ਪਿੰਡ ਜਨੇਰ थाना ਕੋਟੇਸਿਕਾ ਜਿਹੜਾ ਮੋਗਾ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੋਸ਼ੀਆਂ ਤੋਂ ਜੋ ਇਹਨਾਂ ਨੇ ਇਹਨਾਂ ਨੇ ਗੈਂਗ ਬਣਾਇਆ ਹੋਇਆ ਇਹਨਾਂ ਕੋਲੋਂ 6 ਮੋਟਰਸਾਈਕਲ ਜਿਹੜੇ ਆ ਤਿੰਨ ਜਿਹੜੇ ਆ ਹੀਰੋ ਹੰਡਾ ਜਿਹੜੇ ਸਪਲੈਂਡਰ ਹੈਗੇ ਨੇ ਇੱਕ TVS स्पोर्ट ਹੈਗਾ ਇੱਕ ਕਾਵਸਾਕੀ ਬਜਾਜ ਤੇ ਤੀਸਰਾ ਇੱਕ ਪੋਟੀਨਾ ਬਜਾਜ ਹੋਰ ਜਿਹੜਾ ਬਰਾਮਦ ਕੀਤਾ ਇਹਨਾਂ ਦੋਸ਼ੀਆਂ ਦਾ ਬੜਾ ਅਧੋਨਿਕ ਢੰਗ ਤਰੀਕੇ ਵਰਤਦੇ ਆ ਆਪਣੇ ਕੈਮਰਿਆਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ ਮੋਬਾਈਲ ਵੀ ਵਰਤਦੇ ਤੇ ਵੱਖ-ਵੱਖ ਤਰ੍ਹਾਂ ਨੇ ਇਹਨਾਂ ਨੇ 6 ਮੋਟਰ ਜਿਹੜੇ ਚੋਰੀ ਕੀਤੇ ਹੈਗੇ ਔਰ 6 ਸੇ ਬਰਾਮਦ ਕਰ ਲਏ ਅੱਗੇ ਹੋਰ ਤਫਤੀਸ਼ ਜਾਰੀ ਹੈ ਹੋਰ ਵੀ ਰਿਕਾਵੀ ਹੋਣ ਦੀ ਸੰਭਾਵਨਾ ਔਰ ਕਿੱਥੋ-ਕਿੱਥੇ ਚੋਰੀ ਕੀਤੇ ਇਹਨਾਂ ਦਾ ਮਾਲਕਾਂ ਨਾਲ ਵੀ ਰابطਾ ਕਾਇਮ ਕੀਤਾ ਜਾ ਰਿਹਾ ਔਰ ਇਹਨਾਂ ਦੋਸ਼ੀਆਂ ਤੋਂ ਪੁੱਛੋਕੜ ਵੀ ਜਾਣਿਆ ਜਾ ਰਿਹਾ ਵੀ ਇਹਨਾਂ ਨੇ ਚੋਰੀਆਂ ਚ ਕਿਹੜੀ-ਕਿਹੜੀ ਕੋ ਪ੍ਰਾਪਰਟੀ ਬਣਾਈ ਆ ਇਹ ਕਿਤੇ ਕੋਈ ਹੋਰ ਕ੍ਰਾਈਮ ਕੀਤਾ ਗਿਆ ਜਿਹੜੇ ਅੰਦਰ ਇਸ ਤਰ੍ਹਾਂ ਦੇ ਜਿਹੜੇ ਭਿਆਨਕ ਅਪਰਾਧ ਹੋਏ ਆ ਉਹਨਾਂ ਲਈ ਪੁਲਿਸ ਵੱਲੋਂ ਸਖਤ ਉਪਰਾਲੇ ਕੀਤੇ ਜਾ ਰਹੇ ਹਨ ਪੁਲਿਸ ਮੁਸਤੈਦ ਹੈਗੀਆ ਤੈਨੂੰ ਸਖਤ ਸੰਗ ਸਜਾਵਾਂ ਕੀਤੀਆਂ ਦਵਾਈਆਂ ਜਾ ਰਹੀਆਂ ਥੈਂਕ ਯੂ